सीएम साहब, सीएम साहब, सर एक शॉट बनवा दो सर। आप सर आप थोड़ा सा है हाथ नीचे। Mobile mobile.
ਇੱਕ ਕਰੋੜ ਪੈਂਤੀ ਲੱਖ ਦੀ ਹੈ ਜੀ ਬੱਸ ਇਹ। ਇਹ ਪਹਿਲੀ ਹੈ ਇੰਡੀਆ ਦੀ ਬੱਸ। ਅ, ਜਿਨ੍ਹਾਂ ਲੋਕਾਂ ਨੂੰ ਸ਼ੂਗਰ ਦੇ ਕਾਰਨ ਅੱਖਾਂ ਖਰਾਬ ਹੋ ਜਾਂਦੀਆਂ ਨੇ, ਉਹ ਸਾਰੇ ਟੈਸਟ ਇਹਦੇ 'ਚ ਹੋਣਗੇ ਤੇ ਨਾਲ ਡ੍ਰੌਪਸ ਫ੍ਰੀ, ਐਨਕਾਂ ਵੀ ਵੰਡੇਗੀ ਬੱਸ, ਹਰ ਚੀਜ਼ ਫ੍ਰੀ ਹੋਏਗੀ, ਠੀਕ ਹੈ।
ਕਿਸ ਤਰ੍ਹਾਂ ਦੇਖਦੇ ਹੋ ਜੇ ਕਿ ਵੱਡੇ ਪੱਧਰ ਤੇ ਤੁਸੀਂ ਵੀ ਕਾਰਜ ਕਰਦੇ ਹੋ ਕੈਂਸਰ ਦੇ ਜਿਹੜੇ ਕਿ ਕੈਂਪ ਵੀ ਲਾਉਂਦੇ ਹੋ?
ਬ- ਬਹੁਤ ਵਧੀਆ ਵੀਰ ਜੀ। ਇਹ- ਇਹ ਕਿੰਨੇ ਬਜ਼ੁਰਗ ਮਾਂ-ਬਾਪ ਨੂੰ ਅੰਨੇ ਹੋਣ ਤੋਂ ਬਚਾਏਗੀ ਇਹ, ਠੀਕ ਹੈ। ਐਂਡ ਇਹ ਬਹੁਤ ਵੱਡਾ ਦਾਨ ਹੈ ਜੀ। ਮੈਂ ਤਾਂ ਕਹੂੰਗਾ ਇਦੋਂ ਵੱਡਾ ਦਾਨ ਦੁਨੀਆ ਤੇ ਹੋ ਹੀ ਨਹੀਂ ਸਕਦਾ ਕੋਈ। ਕਿਸੇ ਗਰੀਬ ਨੂੰ ਉਹਦੀ ਅੱਖਾਂ ਦੇ ਦੇਣੀਆਂ, ਬਚਾ ਲੈਣੀਆਂ, ਠੀਕ ਹੈ। ਨਾਲ ਮੈਂ ਵੀ ਕਹਿ ਦਿੰਦਾ ਵੀ ਸਾਨੂੰ ਕਿਸੇ ਰਾਜਨੀਤਿਕ ਬੰਦੇ ਨੇ ਐਡਾ ਵੱਡਾ ਦਾਨ ਨਹੀਂ ਕਦੇ ਕੀਤਾ ਹੈਗਾ, ਤੇ ਪੋਲੀਟੀਕਲ ਫੈਮਿਲੀ ਹੈ ਵੀ, ਠੀਕ ਹੈ। ਤੇ ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜਦੋਂ ਕੈਂਪ ਲਾਉਂਦੇ ਹੋ, ਵੱਡੇ ਪੱਧਰ ਤੇ ਆਰਗੇਨਾਈਜ਼ ਕਰਦੇ ਹੋ ਚੀਜ਼ਾਂ, ਅ, ਬੱਸਾਂ ਵੀ ਨੇ ਤੁਹਾਡੀਆਂ, ਤਾਂ ਕਿੰਨਾ ਕੁ ਵੱਡਾ ਜਿਹੜਾ ਸਿਸਟਮ ਹੈ?
ਹਾਂ। ਵੀਰ ਜੀ, ਸਾਡੇ ਕੋਲੇ ਅਠਾਰਾਂ ਬੱਸਾਂ ਕੈਂਸਰ ਦੀਆਂ, ਠੀਕ ਹੈ, ਦੋ ਅੱਖਾਂ ਦੀਆਂ, ਤੇ ਅਸੀਂ ਖਿੱਚੀ ਜਾਂਦੇ ਜੀ ਪੰਜਾਬ। ਫਿਕਰ ਨਾ ਕਰੋ, ਅਸੀਂ ਕੋਈ ਪਾਰਟੀ ਨਹੀਂ ਦੇਖਦੇ ਕਿਸੇ ਦੀ, ਕਾਂਗਰਸ, ਅਕਾਲੀ, ਆਪ, ਅਸੀਂ ਸਭ ਨੂੰ ਪਿਆਰ ਕਰਦੇ ਹਾਂ। ਅਸੀਂ ਪੰਜਾਬ ਨੂੰ ਪਿਆਰ ਕਰਦੇ ਹਾਂ, ਹੈ ਨਾ। ਅਸੀਂ ਲੀਡਰਾਂ ਦਾ ਨਹੀਂ ਦੇਖਦੇ ਵੀ ਕੌਣ ਹੈ ਕੌਣ ਨਹੀਂ, ਅਸੀਂ ਤਾਂ ਲੋਕਾਂ ਨੂੰ ਚੈੱਕਅਪ ਕਰਦੇ ਹਾਂ, ਸਾਡੇ ਭੈਣ ਭਰਾਵਾਂ ਨੂੰ, ਠੀਕ ਹੈ। ਉਹ ਲੱਗੇ ਆ ਵੀਰ ਜੀ। ਐਂਡ ਬਹੁਤ ਹੀ ਵਧੀਆ ਵੀਰ ਜੀ, ਕਿਸੇ ਨੇ ਕੀਤਾ ਹੀ ਨਹੀਂ ਅੱਜ ਤੱਕ, ਠੀਕ ਹੈ।
ਮਤਲਬ ਇਹ ਸ਼ਲਾ- ਸ਼ਲਾ- ਸ਼ਲਾਘਾਯੋਗ ਕੰਮ ਕੀਤਾ ਇਹਨਾਂ।
ਲਾਲਪੁਰਾ ਪਰਿਵਾਰ ਦੀ ਇੱਕ ਉਹਨਾਂ ਨੇ ਅਹ, ਵੱਡੀ ਗੱਲ ਆ ਵੀ ਉਹਨਾਂ ਦੇ ਬੇਟੇ ਨੇ ਆਹ ਇਲਾਕਾ ਅਨੰਦਪੁਰ ਸਾਹਿਬ ਤੋਂ ਲੈ ਕੇ ਨਾ ਸਾਰਾ ਚੈੱਕਅਪ ਕਰਾ ਦਿੱਤਾ। ਪੰਜਾਹ ਕੈਂਪ ਸਾਡੇ ਇੱਥੇ ਲੱਗ ਚੁੱਕੇ ਆ, ਠੀਕ ਹੈ। ਐਂਡ ਅਸੀਂ ਇੱਕ ਲੱਖ ਐਨਕ ਵੀ ਮੈਂ ਮਨਜ਼ੂਰ ਕਰ ਦਿੱਤੀ ਜੀ, ਜੋ ਕਿ ਅਸੀਂ ਪਹਿਲੀ ਜਨਵਰੀ ਤੋਂ ਸਟਾਰਟ ਆ ਸਾਡੀ ਇੱਕ ਅੱਖਾਂ ਦੀ ਬੱਸ ਹੋਰ ਆ, ਪਰ ਇਹ ਵਰਲਡ ਦੀ ਪਹਿਲੀ ਹੋਏਗੀ। ਉਹ ਸਰਵੇ ਹੋਈ ਜਾਂਦਾ, ਇੰਡੀਆ ਦੀ ਤਾਂ ਪਹਿਲੀ ਆ, ਇੰਡੀਆ 'ਚ ਕੋਈ ਇਸ ਤਰ੍ਹਾਂ ਦੀ ਬੱਸ ਨਹੀਂ।
ਕਿੰਨਾ ਕੁ ਜੇਕਰ ਬਜਟ ਦੇਖਿਆ ਜਾਵੇ ਤਾਂ ਕਿੰਨਾ ਕੁ ਇਹ 'ਚ ਖਰਚਾ ਆ ਗਿਆ?
ਇਹਦੇ 'ਚ ਇੱਕ ਕਰੋੜ ਸੈਂਤੀ ਲੱਖ ਖਰਚਾ ਆਇਆ ਜੀ ਉਹਨਾਂ ਦਾ ਪਰਿਵਾਰ ਦਾ, ਠੀਕ ਹੈ। ਤੇ ਬਾਕੀ ਅ, ਸਾਡਾ ਸਟਾਫ ਸਭ, ਮਸ਼ੀਨਾਂ ਇੰਗਲੈਂਡ ਤੋਂ ਮਸ਼ੀਨਾਂ ਆਈਆਂ ਜੀ ਤਿੰਨ ਲੇਟੈਸਟ ਜੋ ਇਹਦੇ ਵਿੱਚ ਲੱਗੀਆਂ। ਅੱਜ ਲੋੜ ਹੈ ਜੀ ਇਸ ਤਰ੍ਹਾਂ ਦੇ ਦਾਨ ਦੀ ਵੀ, ਪਰ ਤੁਸੀਂ ਤਾਂ ਮੰਦਰ ਗੁਰਦੁਆਰਿਆਂ 'ਚ ਹੀ ਕਰਦੇ ਆ, ਤੁਹਾਡੀ ਮਰਜ਼ੀ ਹੈ, ਕਰੀ ਚੱਲੋ, ਠੀਕ ਹੈ। ਅਸੀਂ ਤਾਂ ਦਵਾਈ ਦਾ ਲੰਗਰ ਲੱਗਿਆ, ਅੱਜ ਐਨਕਾਂ ਦਾ ਲੰਗਰ ਲਾਤਾ।
ਅਸੀਂ ਗੁਰੂ ਤੋਂ ਬਾਹਰ ਨਹੀਂ, ਪਹਿਲਾਂ ਅਰਦਾਸ ਕਰਦੇ ਹਾਂ, ਵਾਹਿਗੁਰੂ ਕੋਈ ਅੰਨਾ ਨਾ ਹੋ ਜੇ, ਬਚ ਜੇ, ਬਚਾਈਏ ਅਸੀਂ, ਠੀਕ ਹੈ। ਐਂਡ ਪਰ ਦੋਸਤੋ, ਇਸ ਦਾਨ ਦੀ ਵੀ ਬਹੁਤ ਲੋੜ, ਜਿੱਥੇ ਸਾਡੇ ਗੁਰੂ ਸਾਹਿਬ ਦੇ ਪ੍ਰਸ਼ਾਦੇ ਪਾਣੀ ਦੇ ਲੰਗਰ ਹੈ, ਸਾਡਾ ਨਾਂ ਹੈ ਦੁਨੀਆ 'ਚ, ਦਵਾਈ ਦੇ ਲੰਗਰ ਵੀ ਬਰਾਬਰ ਜ਼ਰੂਰੀ ਹੈ। ਮੈਂ ਸਭ ਨੂੰ ਬੇਨਤੀ ਕਰਦਾ, ਚੈੱਕਅਪ ਕਰਾਇਆ ਕਰੋ, ਪਿੰਡਾਂ 'ਚ ਹੀ ਬੱਸਾਂ ਫਿਰਨੀਆਂ ਜੀ, ਐਂਡ ਫ੍ਰੀ ਦੇਵਾਂਗੇ, ਹਰ ਚੀਜ਼ ਫ੍ਰੀ ਦੇਵਾਂਗੇ, ਐਨਕ ਵੀ ਫ੍ਰੀ ਦੇਵਾਂਗੇ ਹਰ ਮਾਂ ਭੈਣ ਨੂੰ, ਬਜ਼ੁਰਗਾਂ ਨੂੰ। ਐਂਡ ਉਹਦੀ ਕੋਈ ਚਿੰਤਾ ਨਾ ਕਰਿਓ, ਅਸੀਂ ਪੰਜਾਬ ਦੇ ਨਾਲ ਹੈ, ਪੰਜਾਬ ਸਾਡੇ ਪੇਕੇ ਆ, ਪੰਜਾਬ ਗੌਰਮੈਂਟ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੇ ਹਾਂ। ਅਸੀਂ ਇਹ ਨਹੀਂ ਦੇਖਦੇ ਵੀ ਆਹ ਗੌਰਮੈਂਟ ਕਿਹਦੀ ਹੈ, ਅਕਾਲੀ ਹੈ, ਕਾਂਗਰਸੀ ਹੈ, ਆਪ ਹੈ, ਨਹੀਂ। ਮੁੱਖ ਮੰਤਰੀ ਨੂੰ ਮਿਲ ਕੇ ਆਇਆ, ਭਗਵੰਤ ਮਾਨ ਜੀ ਨੂੰ ਚਾਹ ਪੀ ਕੇ ਆਇਆ, ਮੈਂ ਕਿਹਾ ਫਿਕਰ ਨਾ ਕਰ, ਕੈਂਸਰ ਦਾ ਸਾਡਾ ਕੰਮ ਹੈ, ਤੇ ਲੱਗੇ ਆ ਵੀਰ ਜੀ। ਐਂਡ ਧੰਨਵਾਦ, ਤੁਸੀਂ ਸਾਰੇ ਮੈਨੂੰ ਬਹੁਤ ਪਿਆਰ ਕਰਦੇ ਹੋ, ਐਂਡ ਸਾਤੋਂ ਕੋਈ ਗਲਤੀ ਹੋ ਜਾਂਦੀ ਹੈ ਸਾਡੀ ਝੋਲੀ 'ਚ ਪਾ ਦਿਆ ਕਰੋ, ਅਸੀਂ ਠੀਕ ਕਰਾਂਗੇ। Thank you.